ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਇੱਧਰ ਆਟਾ ਗੁੰਨਤਾ ਏ ਤੇ ਆਟਾ ਤਾਂ ਮੈਂ ਪਹਿਲਾਂ ਗੁੰਨਤਾ ਸੀਗਾ, ਚਾਹ ਪਾਣੀ ਦਾ ਕੰਮ ਨਿਬੜ ਗਿਆ। ਹੁਣ ਆਪਾਂ ਲਾ ਲੈਂਦੇ ਹਾਂ ਰੋਟੀ ਤੇ ਇੱਧਰ ਦਾਲ ਭਿਉਂਦਾ ਨੇ ਆ। ਦਾਲ ਬਣਾਵਾਂਗੇ ਅੱਜ ਮਿੱਸੀ, ਹਾਰੇ 'ਚ ਧਰ ਆਵਾਂਗੇ ਤੇ ਇੰਨੇ ਪਾ ਕੇ ਧੋ ਕੇ ਸਮਾਰ ਕੇ ਰੱਖ ਦਾਂਗੇ ਇੰਨੇ ਪਤੀਲੇ 'ਚ, ਫਿਰ ਰੋਟੀ ਪਾਣੀ ਲਾ ਕੇ ਹਾਰੇ 'ਚ ਧਰ ਆਵਾਂਗੇ। ਤੇ ਲੋ ਜੀ, ਇਹ ਕੌਲੀ ਲਿਬੜੀ ਵੀ ਸੀਗੀ, ਹੁਣ ਧਰ ਕੇ ਫੋਨ ਪਹਿਲਾਂ ਮੈਨੂੰ ਧੋ ਦਾਂ ਸਮਾਰ ਕੇ, ਧੋ ਕੇ ਪਾਣੀ ਕੱਢਦਾ ਇਹਦੇ ਵਿੱਚੋਂ ਚੰਗੀ ਤਰ੍ਹਾਂ, ਧੋ ਸਮਾਰ ਕੇ ਪਤੀਲੇ 'ਚ ਪਾ ਕੇ ਰੱਖਤੀ। ਸਬਜ਼ੀ ਆਪਣੀ ਪਈ ਸੀਗੀ ਰਾਤ ਵਾਲੀ ਆਪਣੇ ਕੋਲ ਤੇ ਥੋੜ੍ਹੀ ਜਿਹੀ ਉਹ ਖਾ ਲਾਂਗੇ। ਹੁਣ ਦਾਲ ਫੇਰ ਰਿੱਝੀ ਜਾਊ ਦਿਨ 'ਚ, ਹਾਰੇ 'ਚ ਧਰ ਦਾਂਗੇ। ਫਿਰ ਇਹ ਨੂਣ ਮਿਰਚ ਪਾਤਾ ਏ ਮੈਂ, ਨੂਣ ਮਿਰਚ ਪਾ ਕੇ ਸਮਾਰ ਕੇ। ਤੇ ਲੋ ਜੀ, ਹੁਣ ਪਹਿਲਾਂ ਰੋਟੀ ਲਾ ਲਈਏ ਆਪਾਂ, ਰੋਟੀ ਲਾ ਲਈਏ। ਭਾਂਡੇ ਟੀਂਡੇ ਨਿਬੇੜਤਾ ਮੈਂ ਪਹਿਲਾਂ ਮਾਂਜ ਤੇ ਕੰਮ ਨਿਬੇੜਤਾ ਏ, ਸਾਫ਼ ਕਰਤਾ। ਹੁਣ ਫਿਰ ਰੋਟੀ ਲਾ ਕੇ ਬੇਟਾ ਤਾਂ ਚਲਿਆ ਗਿਆ। ਤੇ ਲੋ ਜੀ, ਇਹ ਆ ਕੇ ਖਾਣਗੇ ਆਪਦਾ। ਇਹ ਚਲੇ ਗਏ ਸੀਗੇ ਕਿਤੇ, ਮੈਨੂੰ ਲੱਗਦਾ ਇਹ ਕਿਸੇ ਕੋਲ ਚਲੇ ਗਏ, ਪਤਾ ਨਹੀਂ ਕਣਕ ਧੋਣ ਬਾਰੇ, ਰੀਪਰ ਵਾਲੀ ਧੋਣੀ ਸੀਗੀ ਕਣਕ, ਉਹਦੇ ਬਾਰੇ ਪਤਾ ਨਹੀਂ ਕਿੱਥੇ ਲੰਘ ਗਏ, ਪਤਾ ਨਹੀਂ ਮੋਟਰ 'ਤੇ ਚਲੇ ਗਏ। ਇਹ ਰੋਟੀ ਖਾਣਗੇ ਆ ਕੇ, ਇਹਨੇ ਬੇਟਾ ਖਾ ਗਿਆ, ਉਹ ਚਲੋ ਜਾਊਗਾ ਆਪਦਾ ਪੜ੍ਹਨ ਖਾ ਕੇ ਤੇ ਆਪਾਂ ਆਪਣਾ ਕੰਮ ਨਿਬੇੜਾਂਗੇ। ਫਿਰ ਦੇਖਦੇ ਹਾਂ ਰੀਪਰ ਵਾਲੀ ਕਣਕ ਕਹਿੰਦੇ ਤੇ ਉਰੇ ਧੋਣੀ ਆ, ਆਪਾਂ ਬਾਹਰ ਕੀ ਕਰਦੇ ਹਾਂ। ਲਓ ਜੀ, ਪਹਿਲਾਂ ਰੋਟੀ ਲਾ ਲਈਏ, ਪਹਿਲਾਂ ਰੋਟੀ ਟੁੱਕ ਲਾ ਕੇ ਕੰਮ ਨਿਬੜ ਜਵੇ ਫਿਰ ਵਧੀਆ। ਲੋ ਜੀ, ਰੋਟੀ ਟੁੱਕ ਦਾ ਨਿਬੇੜ ਕੇ ਹੁਣ ਆਪਾਂ ਮੱਖਣ ਕੱਢ ਲਈਏ, ਮਧਾਣੀ ਸਾਫ਼ ਕਰੀਏ ਪਹਿਲਾਂ ਇੱਧਰ ਤੇ ਫਿਰ ਮੱਖਣ ਕੱਢ ਲਈਏ ਇਹਦੇ ਵਿੱਚ ਕੜਾਹੀ 'ਚ, ਲੋਂਡੇ 'ਚ, ਤੇ ਫਿਰ ਇਹਨੂੰ ਗਰਮ ਵੀ ਕਰ ਦਾਂਗੇ, ਨਿਬੇੜ ਦਾਂਗੇ। ਪਤੀਲਾ ਵੀ ਵਧੀਆ ਲਿਬੜ ਗਿਆ ਆਲੇ ਦੁਆਲੇ, ਪਹਿਲਾਂ ਬਾਹਰ ਲਿਬੜ ਗਿਆ ਧੂਏ ਧਾਰ ਨਾਲ ਤੇ ਹੁਣ ਉਰੇ ਲਿਬੜ ਗਿਆ ਵਧੀਆ। ਤੇ ਲੋ ਜੀ, ਹੁਣ ਪਹਿਲਾਂ ਮੱਖਣ ਕੱਢਾਂ, ਇੱਕ ਕੌਲੇ 'ਚ ਪਾ ਲੂੰਗੀ ਖਾਣ ਲਈ।
ਤੇ ਬਾਕੀ ਦੀ ਪਾ ਦੂੰਗੀ ਇਹਦੇ ਵਿੱਚ, ਰੱਖ ਕੇ ਗਰਮ ਕਰ ਦੂੰਗੀ ਇਹਦੇ ਵਿੱਚ। ਇੱਧਰ ਲੋ ਜੀ, ਗਰਮ ਕਰਤੀ ਹੈ, ਰੱਖਤੀ ਹੁਣ। ਤੇ ਇੱਧਰ ਬਣਾਉਣੇ ਆ ਚਾਹ ਆਪਾਂ। ਤੇ ਇੱਧਰ ਲੱਸੀ ਇਹਦੇ ਚੋਂ ਮੈਂ ਕੱਢਤੀ ਬਰਫ਼ ਪਾ ਕੇ, ਫਰਿੱਜ 'ਚ ਧਰਨ ਦਾ ਤਾਂ ਉਹ ਨਹੀਂ ਸੀਗਾ, ਫਿਰ ਖੱਟੀ ਜਿਹੀ ਹੋ ਜਾਂਦੀ ਹੈ। ਹੁਣ ਮੇਰੇ ਨਾਲ ਦੀ ਨਾਲ ਮੈਂ ਬਰਫ਼ ਪਾਤੀ, ਬਰਫ਼ ਪਾ ਕੇ ਲੱਸੀ ਕੱਢਤੀ। ਲੱਸੀ ਕੱਢ ਕੇ ਸਮਾਰ ਕੇ ਹੁਣ ਆਹ ਕਰਦੇ ਹਾਂ, ਇਹਨੂੰ ਗਰਮ ਕਰ ਦੇਣੀ ਹੈ, ਫਿਰ ਠੰਡਾ ਹੋਇਆ ਵਾ ਫਿਰ ਪਾ ਦੂੰਗੀ ਡੱਬੇ 'ਚ, ਸ਼ਾਮ ਤੱਕ ਕੰਮ ਨਿਬੇੜ ਦੂੰਗੀ। ਤੇ ਲੋ ਜੀ, ਇੱਧਰ ਬਣਾ ਲੈਂਦੇ ਹਾਂ ਚਾਹ ਨਾਲ ਆਪਾਂ। ਤੇ ਇੱਧਰ ਹੋ ਗਿਆ ਗਰਮ ਘਿਓ ਆਪਣਾ, ਤੇ ਇੱਧਰ ਘਿਓ ਗਰਮ ਹੋ ਜੂਗਾ, ਆਲੇ ਦੁਆਲੇ ਸਮਾਰ ਕੇ ਚਮਚਾ ਫੇਰ ਦੇਣੀ ਆ ਸਾਰੇ, ਲੱਸੀ ਜਿਹੀ ਲੱਗੀ ਵੀ ਹੁੰਦੀ ਹੈ, ਰਿੱਝ ਜੂਗਾ ਚੰਗੀ ਤਰ੍ਹਾਂ। ਫਿਰ ਠੰਡਾ ਕਰਕੇ ਦੁਪਹਿਰ ਤੋਂ ਬਾਅਦ ਪੁਣ ਦੂੰਗੀ ਮੈਂ। ਤੇ ਲੋ ਜੀ, ਇਹ ਹੋ ਗਿਆ ਸਾਫ਼। ਸਾਫ਼ ਕਰਕੇ ਚੰਗੀ ਤਰ੍ਹਾਂ ਪੋਣੀ ਵਿੱਚ ਧਰਤੀ, ਫਿਰ ਇਹਦੇ ਵਿੱਚ ਜਿਹੜੀ ਲੱਸੀ ਹੋਊਗੀ ਰਿੱਝ ਜੂਗੀ ਚੰਗੀ ਤਰ੍ਹਾਂ। ਇਹਨੂੰ ਸਾਫ਼ ਕਰ ਦੇਣੀ ਆ। ਤੇ ਲਓ ਜੀ, ਬੰਦ ਕਰਤਾ ਇਹ ਪੋਣੀ ਵੀ ਰਿੰਨਤੀ ਤੇ ਚਮਚੇ ਨਾਲ ਰੱਖ ਦੇਣੀ ਆ ਵਿੱਚ ਇਹਨੇ ਵਿੱਚੇ ਰੱਖ ਕੇ ਚੰਗੀ ਤਰ੍ਹਾਂ ਢੱਕ ਦੇਣੀ ਆ। ਫਿਰ ਹੁਣ ਇਹਨੂੰ ਮੈਂ ਪਲੇਟ ਨਾਲ, ਢੱਕਣ ਨਾਲ ਢੱਕ ਦੇਣੀ ਆ। ਤੇ ਇੱਧਰ ਚਾਹ ਵੀ ਉਬਲ ਗਈ ਆਪਣਾ, ਪਤਾ ਹੀ ਨਹੀਂ ਲੱਗਿਆ, ਬਚ ਗਿਆ, ਬਚ ਗਿਆ, ਬਹੁਤ ਕੰਮ ਰਹਿ ਗਿਆ, ਬਚਾਓ। ਤੇ ਲੋ ਜੀ, ਇੱਧਰ ਹੁਣ ਗਈ ਸੀਗੀ ਮੈਂ ਖੇਤ ਗੇੜਾ ਮਾਰਨ। ਇੱਧਰ ਮੋਟਰ ਚੱਲਦੀ ਆ, ਸਰਦਾਰ ਸਾਹਿਬ ਮੋਟਰ ਚਲਾ ਰਹੇ ਨੇ ਆਪਣੇ, ਇੱਧਰ ਖੇਤ ਭਰ ਰਹੇ ਨੇ। ਰੇਹ ਸਿੱਟਿਆ, 2-3 ਦਿਨ ਹੋ ਗਏ, 2-3 ਦਿਨ ਹੋ ਗਏ ਰੇਹ ਸਿੱਟਿਆ। ਤੇ ਇੱਧਰ ਪਾਣੀ ਚੱਲਦਾ ਸੀਗਾ, ਮੋਟਰ ਮੈਂ ਦੇਖਣ ਗਈ ਸੀ, ਉਹ ਗਏ ਨੇ ਪਰਾਂ ਤੇ ਕਣਕ ਲੈ ਕੇ, ਤੇ ਮੈਂ ਹੁਣ ਚਾਹ ਬਣਾਉਂਦੀ ਸੀਗੀ। ਤੇ ਲੋ ਜੀ, ਉਹ ਲੈ ਕੇ ਗਏ ਸੀਗੇ ਟਰੈਕਟਰ ਟਰੈਲੀ ਲੈ ਕੇ, ਮੈਂ ਚਾਹ ਲੈ ਕੇ ਜਾਂਦੀ ਹਾਂ ਉੱਥੇ, ਚਾਹ ਦੇ ਆਊਂ ਨਾਲੇ ਤਾਂ ਨਾਲੇ ਚਾਹ ਪੀ ਲੈਣਗੇ, ਨਾਲੇ ਕਣਕ ਧੋਂਦੀ ਆ ਭੈਣ। ਉੱਥੇ ਆਪਾਂ ਮੋਟਰ 'ਤੇ ਹੀ ਲੈ ਗਏ, ਉੱਥੇ ਧੋਤੀ ਜਾਊਗੀ ਉਰੇ ਨਾਲੋਂ, ਉੱਥੇ ਸੁਕਾ ਲਈ ਆ ਚੁਬੱਚੇ ਨਾਲ ਵਿੱਚ। ਮੈਨੂੰ ਤਾਂ ਇਹ ਵਿੱਚ ਧੋਣਗੇ, ਤਾਂ ਬਾਹਰ ਹੀ ਧੋ ਰਹੇ ਨੇ। ਲੋ ਜੀ, ਇੱਧਰ ਕਣਕ ਧੋ ਧਵਾਈ ਹੋ ਰਹੀ ਸੀਗੀ, ਧੋ ਕੇ ਸਮਾਰ ਕੇ ਕਣਕ ਇਹਦੇ ਵਿੱਚ ਟਰੈਲੀ 'ਚ ਸਿੱਟ ਰਹੇ ਨੇ ਨਾਲ ਦੀ ਨਾਲ, ਤੇ ਫਿਰ ਘਰੇ ਖੜ੍ਹਾ ਲੈਣਗੇ। ਫਿਰ ਆਹ 2 ਦਿਨ ਤਾਂ ਟਰੈਲੀ 'ਚ ਖੜੂਗੀ, ਉਸ ਤੋਂ ਬਾਅਦ ਪਾ ਲਾਂਗੇ ਫਿਰ ਨੀਚੇ ਵਿਹੜੇ 'ਚ। ਲੋ ਜੀ, ਫਿਰ ਉਰੇ ਆ ਗਏ ਸੀਗੇ, ਲਾਈਟ ਭੱਜ ਗਈ ਸੀਗੀ ਤੇ ਫਿਰ ਉਰੇ ਆ ਗਏ, ਉਰੇ ਖੜ੍ਹਾ ਲਈ ਆ। ਹੁਣ ਇੱਥੇ ਬਾਹਰ ਧੋ ਲਾਂਗੇ ਜਿਹੜੀ ਰਹਿ ਗਿਆ ਇੱਕ ਥੈਲਾ। ਖੇਤਾਂ ਵਾਲੀ ਦੀ ਲਾਈਟ ਦਾ ਹੀ ਨਹੀਂ ਪਤਾ ਲੱਗਦਾ, ਭੱਜ ਜਾਂਦੀ ਹੈ। ਫਿਰ ਹੁਣ ਉਰੇ ਟੂਟੀ 'ਤੇ ਧੋ ਲੈਂਦੇ ਹਾਂ। ਉਰੇ ਟੂਟੀ 'ਤੇ ਧੋ ਕੇ ਸਵਾਰ ਕੇ ਤੇ 2 ਦਿਨ ਇਹਨੇ ਵਿੱਚ ਪਈ ਰਹੂਗੀ ਇਹਦੇ ਵਿੱਚ ਟਰੈਲੀ 'ਚ, ਟਰੈਲੀ 'ਚ ਪਈ ਰਹੂਗੀ। ਉਹਦੇ ਵਿੱਚ ਬਾਅਦ ਫਿਰ 2 ਦਿਨਾਂ ਨੂੰ ਆਪਾਂ ਵਿਹੜੇ 'ਚ ਸੁੱਕਣੀ ਪਾ ਦਾਂਗੇ, ਸੁੱਕ ਜੂਗੀ, ਖੰਡਾ ਦਾਂਗੇ। ਇਹ ਹੈਗੀ ਰੋੜੀਆਂ ਵਾਲੀ, ਰੀਪਰ ਵਾਲੀ ਕਣਕ ਹੈ ਇਹ, ਰੋੜੀਆਂ ਵਾਲੀ। ਰੋੜੀਆਂ ਬਹੁਤ ਨੇ ਇਹਦੇ ਵਿੱਚ।
ਇਹ ਰੋੜੀਆਂ ਵਾਲੀ ਅੱਡ ਰੱਖ ਲਈ ਆ। ਲਓ ਜੀ, ਹੁਣ ਚਾਹ ਪਾਣੀ ਬਣਾਉਂਦੇ ਆ ਦੁਪਹਿਰ ਦੀ, ਵੱਜ ਗਏ ਨੇ 3 ਆਪਾਂ ਨੂੰ। ਨਾਲੇ ਤਾਂ ਰੋਟੀ ਲਾਉਂਦੇ ਆ ਦੋ ਦੋ ਇੱਕ ਇੱਕ, ਨਾਲੇ ਚਾਹ ਪਾਣੀ ਬਣਾਉਂਦੇ ਆ। ਚਾਹ ਪਾਣੀ ਬਣਾ ਕੇ ਹੁਣ ਸ਼ਾਮ ਦੇ ਕੰਮ ਕਾਰ ਕਰਦੇ ਹਾਂ। ਆਟਾ ਗੁੰਨਤਾ ਏ ਅਤੇ ਦਾਲ ਚੱਕ ਲਿਆਂਦੀ, ਦਾਲ ਰਿੰਨ ਲਈ, ਚੱਕ ਲਿਆਂਦੀ ਅਤੇ ਤੜਕਾ ਲਗਾਉਂਦੇ ਹਾਂ। ਇੱਧਰ ਦੁੱਧ ਪਾ ਦੇਣੀ ਆ ਇਹਦੇ ਵਿੱਚ ਤੁਸਕ 'ਚ, ਅਤੇ ਇਹ ਦਹੀਂ 'ਚ ਪਾ ਲੈਂਦੇ ਇੱਕ ਗੜਬੀ 'ਚ, ਅਤੇ ਇਹ ਦੁੱਧ ਪੀਣ ਨੂੰ ਪਾ ਦੇਣੀ ਆ। ਮਾਣੂਆਂ ਨੂੰ ਪਾ ਦੂੰ ਬਾਕੀ ਦਾ, 3 ਕੱਪ ਮਿਣ ਕੇ ਪਾ ਦੇਣੀ ਆ ਪੀਣ ਨੂੰ, ਅਤੇ ਇੱਕ ਅੱਧਾ ਕੁ ਮਾਣੂ ਨੂੰ ਰੱਖ ਆਉਂਦੀ ਹਾਂ। ਪਾਣੀ ਪਾ ਕੇ ਥੋੜ੍ਹਾ ਜਿਹਾ ਪਾ ਦੂੰਗੀ, ਫਿਰ ਕੰਮ ਖਰਾਬ ਹੋ ਜਾਂਦਾ ਜੇ ਪਾ ਦੇ ਉਹਨਾਂ ਨੂੰ ਗਾੜ੍ਹਾ। ਅਤੇ ਲਈ ਜੀ ਫਿਰ ਦੁੱਧ ਵਾਲੇ ਭਾਂਡੇ ਸਾਰੇ ਟੀਂਡੇ ਫਿਰ ਮਾਂਜਦੀ ਹਾਂ। ਪਹਿਲਾਂ ਇਹ ਗਰਮ ਕਰ ਲਾਂ, ਰੋਟੀ ਲਾ ਲਾਂ ਮੈਂ, ਫਿਰ ਇਕੱਠੀ ਮਾਂਜ ਦੂੰ। ਅਤੇ ਲਓ ਜੀ, ਹੁਣ ਆਪਾਂ ਲਾ ਲਈਏ ਰੋਟੀ ਸਾਜਰੇ ਸਾਜਰੇ। ਦਿਨ ਖੜ੍ਹੇ ਗਰਮੀ ਬਹੁਤ ਅੱਜ। ਅੱਜ ਤਾਂ ਨਾਲੇ ਕੁਛ ਕਰਿਆ ਨਹੀਂ, ਫਿਰ ਵੀ ਥੱਕ ਗਏ ਬੈਠਣ ਕਰਕੇ ਹੀ। ਉੱਥੇ ਬੈਠਣਾ ਔਖਾ ਤੀ, ਇੱਧਰ ਉਰੇ ਹਲਾਂ 'ਤੇ ਬਹਿ ਕੇ ਧੋਈ, ਫਿਰ ਲਿਆ ਕੇ ਧੋਈ ਤਾਂ ਉਹਨੇ ਹੀ ਸੀਗੀ ਭੈਣ ਨੇ, ਮੈਂ ਤਾਂ ਪੈਪ ਫੜ ਕੇ ਬੈਠੀ ਰਹੀ, ਪਰ ਫਿਰ ਵੀ ਬੈਠਣਾ ਬਹੁਤ ਔਖਾ ਬਾਹਰ। ਅੱਜ ਤਾਂ ਸਾਰੀ ਦਿਹਾੜੀ ਬਾਹਰ ਹੀ ਲੰਘ ਗਈ ਸਾਨੂੰ। ਅਤੇ ਚਲੋ ਜੀ, ਹੁਣ 2 ਦਿਨ ਪਈ ਰਹੂਗੀ ਟਰੈਲੀ 'ਚ, ਫਿਰ ਕੱਲ੍ਹ ਤੋਂ ਅਗਲੇ ਦਿਨ ਅੰਦਰ ਲਿਆਵਾਂਗੇ, ਅੰਦਰ ਵਿਹੜੇ 'ਚ ਸੁੱਕਣੀ ਪਾ ਦਾਂਗੇ, ਸੁੱਕ ਜੂਗੀ, ਫਿਰ ਰੋੜੀਆਂ ਚੁਗਾਂਗੇ ਜੇ ਵਿੱਚ ਹੋਈਆਂ। ਇੱਕ ਥੈਲੇ 'ਚ ਸੀਗੀ ਰੋੜੀਆਂ, ਦੂਏ 'ਚ ਨਹੀਂ ਸੀਗੀਆਂ ਪੱਕੀਆਂ ਰੋੜੀਆਂ, ਕੱਚੀਆਂ ਹੀ ਨੇ। ਉਹ ਸਾਫ਼ ਹੋ ਜੂਗੀ ਅਤੇ ਸਾਫ਼ ਕਰਕੇ ਥੈਲਿਆਂ 'ਚ ਪਾ ਦਾਂਗੇ। ਫਿਰ ਮੱਝਾਂ ਨੂੰ ਦਾਣਾ ਪਿਹਾ ਲਾਂਗੇ, ਜਾਂ ਹੁਣ ਮੱਝਾਂ ਸੂਣਗੀਆਂ ਫਿਰ ਲੇਟੀ ਕਰ ਲਾਂਗੇ। ਇੱਕ ਤਾਂ ਮੱਝ ਆਪਣੀ ਪਹਿਲਾਂ ਸੂਣੀ ਆ, ਉਹਨੂੰ ਲੇਟੀ ਕਰ ਲਾਂਗੇ, ਦੂਇਆਂ ਨੂੰ ਦਾਣਾ ਕਰਾ ਲਾਂਗੇ, ਵਿੱਚੇ ਪਿਹਾ ਲਾਂਗੇ। ਅਤੇ ਚਲੋ ਜੀ, ਫਿਰ ਇਹ 'ਚੋਂ ਕਾਹਨੂੰ ਕੱਢਣੀ ਆ ਨਵੀਂ ਕਣਕ, ਢੋਲਾਂ 'ਚੋਂ ਕਾਹਨੂੰ ਕੱਢਣੀ ਆ। ਇਹ ਦੋ ਥੈਲੇ ਤਾਂ ਇਹਨੂੰ ਰੱਖ ਲਾਂਗੇ, ਦੋ ਤਾਂ ਦਾਣਾ ਕਰਾ ਲਾਂਗੇ, ਫਿਰ ਫੀਡ 'ਚ ਫੀਡ ਵਾਂਗ ਪਾ ਦਿਆ ਕਰਾਂਗੇ, ਨੰਨੀਆਂ ਮੁੰਨੀਆਂ ਨੂੰ ਪਾ ਦਿਆ ਕਰਾਂਗੇ। ਨਹੀਂ ਫਿਰ ਨਹੀਂ ਖਾ ਲੈਣੀਆਂ ਨੇ, ਜਾਨੂੰ ਦੂਜੀਆਂ ਮੱਝਾਂ ਨੇ ਸੂਣਾ ਜਾਨੂੰ ਗਰਮੀ ਤੱਕ, ਫਿਰ ਸਾਂਭਣੀ ਵੀ ਔਖੀ ਆ। ਫਿਰ ਢੋਲ 'ਚੋਂ ਕੱਢ ਲਾਂਗੇ ਦੂਈਆਂ ਸੂਣਗੀਆਂ ਜਦੋਂ ਅਗਲੇ ਮਹੀਨੇ। ਇਹ ਤਾਂ ਹੁਣੇ ਸੂ ਪੈਣੀ ਇੱਕ ਤਾਂ। ਅਤੇ ਲਓ ਜੀ, ਇਹ ਰੱਖ ਲਾਂਗੇ, ਫਿਰ ਧੋ ਕੇ ਸਮਾ ਕੇ ਸੁਕਾ ਕੇ ਅੰਦਰ ਸੁੱਕ ਜੂਗੀ ਵਧੀਆ। ਹਾਲੇ ਤਾਂ ਮੌਸਮ ਵਧੀਆ, ਧੁੱਪਾਂ ਬਹੁਤ ਪੈ ਰਹੀਆਂ ਨੇ, ਸੁੱਕ ਜਾਣੀਆਂ 2 ਦਿਨ 'ਚ, ਕੁੜਕ ਹੋ ਜਾਣੀਆਂ ਅਤੇ ਆਪਣਾ ਕੰਮ ਨਿਬੜ ਗਿਆ। ਇਹ ਕਣਕ ਦੀ ਬਹੁਤ ਟੈਨਸ਼ਨ ਸੀਗੀ, ਹੁਣ ਇਹਨਾਂ ਦੇ ਪਈਆਂ ਨੇ, ਜਦ ਮਰਜ਼ੀ ਆਪਦੀਆਂ ਚੱਕਣ ਨਾ ਚੱਕਣ ਥੈਲੇ ਇੱਥੇ, ਮੀਂਹ ਕਣੀ ਆਵੇ ਕੁਛ ਹੋਵੇ, ਨਹੀਂ ਫਿਰ ਐਂ ਡਰ ਰਹਿੰਦਾ ਵੀ ਚੋਣ ਦਾ ਵੀ ਭਿੱਜ ਨਾ ਜਾਵੇ, ਭਿੱਜ ਨਾ ਜਾਵੇ। ਅਤੇ ਲਓ ਜੀ, ਰੋਟੀ ਟੁੱਕ ਦਾ ਕੰਮ ਨਿਬੇੜਤਾ ਅਤੇ ਹੁਣ ਆਪਾਂ ਦਾਲ ਗਰਮ ਕਰ ਲਈ, ਮਸਾਲਾ ਰਲਾ ਲਿਆ ਇਹਦੇ ਵਿੱਚ, ਰਲਾ ਕੇ ਇੱਕ ਰੋਟੀ ਰਹਿ ਗਈ ਸੀਗੀ, ਇਹਨੂੰ ਲਾ ਕੇ ਸਮਾਰ ਕੇ ਇੱਥੇ ਧਰ ਦਿੰਦੇ ਹਾਂ ਦੁੱਧ।
ਤੁਸਕ 'ਚ। ਇੱਧਰ ਦੁੱਧ ਧਰਤਾ ਤੇ ਇੱਧਰ ਰੋਟੀ ਲਾਹ ਲਈ। ਰੋਟੀ ਲਾਹ ਕੇ ਤੇ ਲੋ ਜੀ, ਤਵਾ ਰੱਖ ਦਨੇ ਆ ਉੱਧਰ। ਤਵਾ ਰੱਖ ਕੇ ਹੁਣ ਕੰਸ ਸਾਫ਼ ਕਰ ਦਾਂਗੇ, ਦੁੱਧ ਗਰਮ ਕਰਕੇ ਮਿੱਠਾ ਪਾ ਕੇ ਰੱਖ ਦਾਂਗੇ। ਹੁਣ ਤਾਂ ਦੁੱਧ ਮਿੱਠਾ ਠੰਡਾ ਹੀ ਪੀ ਲੈਂਦੇ ਨੇ, ਫਿਰ ਪਹਿਲਾਂ ਕਰ ਲੈਂਦੀ ਹਾਂ ਮੈਂ। ਹੁਣ ਤਾਂ ਗਰਮੀ 'ਚ ਫਿਰ ਉੱਥੇ ਲੈ ਜਾਂਦੇ ਏਸੀ ਵਾਲੇ ਕਮਰੇ 'ਚ, ਜਦੋਂ ਰੋਟੀ ਖਾਂਦੇ ਨੇ ਉਦੋਂ ਹੀ ਲੈ ਜਾਂਦੀ ਹਾਂ, ਫਿਰ ਠੰਡਾ ਹੋ ਜਾਂਦਾ, ਬਾਅਦ 'ਚ ਪੀ ਲੈਂਦੇ ਨੇ ਜਦੋਂ ਪੀਣਾ ਹੁੰਦਾ। ਤੇ ਲੋ ਜੀ ਵਾਹਿਗੁਰੂ ਜੀ, ਰੋਟੀ ਲਹਿ ਗਈ ਆਪਣੀ ਸਾਜਰੇ ਸਾਜਰੇ ਖੜ੍ਹੇ ਖੜ੍ਹੇ। ਤੇ ਇਹ ਦੁੱਧ ਕਰ ਦੇਣੀ ਆ ਗਰਮ ਮੈਂ ਦਹੀਂ ਵਾਸਤੇ। ਹੱਥ ਨੂੰ ਸੇਕ ਲੱਗ ਗਿਆ, ਮੈਂ ਖਿਆਲ ਨਹੀਂ ਕਰਿਆ, ਤੇਜ਼ ਸੀ ਗੈਸ। ਰੋਟੀਆਂ ਲਪੇਟਤੀਆਂ ਤੇ ਇਹ ਦੁੱਧ ਗਰਮ ਕਰਕੇ ਧਰ ਦੇਣੀ ਆ, ਨਾਲੇ ਦੁੱਧ ਦੀ ਨਿਗਾਹ ਰੱਖੂੰ, ਨਾਲੇ ਕੰਸ ਸਾਫ਼ ਕਰ ਦੇਣੀ ਆ, ਸਫਾਈ ਕਰ ਦੇਣੀ ਆ ਕੰਸ ਦੀ। ਤੇ ਸਾਫ਼ ਕਰਕੇ ਫਿਰ ਮਾਂਜਦੇ ਆ ਭਾਂਡੇ ਟਿੰਡੇ, ਫਿਰ ਸਫਾਈ ਹੋ ਜੂ, ਸਾਰਾ ਕੰਸ ਵਿਹਲਾ ਹੋ ਜੂ। ਨਾਲੇ ਦਹੀਂ ਰੱਖ ਦਾਂਗੇ ਤੇ ਪੀਣ ਵਾਲਾ ਦੁੱਧ ਜੱਗ 'ਚ ਕੱਢ ਦਾਂਗੇ। ਤੇ ਉਸ ਤੋਂ ਬਾਅਦ ਇਹ ਮਾਂਜਦੇ ਆ ਭਾਂਡੇ। ਸ਼ਾਮ ਨੂੰ ਤਾਂ ਘੱਟ ਹੁੰਦੇ ਨੇ ਵੈਸੇ ਭਾਂਡੇ, ਚਾਹ ਪਾਣੀ ਵਾਲੇ ਮੈਂ ਪਹਿਲਾਂ ਮਾਂਜ ਦਿੰਦੀ ਹਾਂ ਧੁੱਪ ਤੋਂ ਪਹਿਲਾਂ ਪਹਿਲਾਂ, 3 ਵਜੇ ਤੋਂ ਪਹਿਲਾਂ। ਫਿਰ ਸੀਸੇ 'ਚ ਸੂਰਜ ਪੈਂਦਾ ਤੇ ਧੁੱਪ ਬਹੁਤ ਲੱਗਦੀ ਆ। ਫਿਰ 5:30, 6, 6 ਵਜੇ ਜਦੋਂ ਦੁੱਧ ਦਾ ਕੰਮ ਕਰਦੇ ਹਾਂ, ਉਦੋਂ ਵੀ ਬਹੁਤ ਸੇਕ ਲੱਗਦਾ। ਫਿਰ ਭਾਂਡੇ ਤਾਂ ਫਿਰ ਬਾਅਦ 'ਚ ਮਾਂਜਦੀ ਹਾਂ, ਦੁੱਧ ਤਾਂ ਉਰਾਂ ਖੜ੍ਹ ਕੇ ਮਿਣ ਲੈਂਦੇ ਇੱਧਰ ਤੇ ਭਾਂਡੇ ਫਿਰ ਪਰਾਂ ਸਿੱਧਾ ਸੂਰਜ ਪੈਂਦਾ ਉੱਧਰ ਮਾਂਜਦੀ ਹਾਂ ਜਦੋਂ, ਤੇ ਫਿਰ ਬਹੁਤ ਔਖਾ ਹੋ ਜਾਂਦਾ, ਸੂਰਜ ਪੈਂਦਾ। ਹੁਣ ਫਿਰ ਭਾਂਡੇ ਢੀਂਡੇ ਮਾਂਜ ਦੂੰਗੀ ਮੈਂ, ਕੰਮ ਨਿਬੜ ਜੂ ਸਾਜਰੇ। 7 ਵਜੇ ਨੂੰ ਕੰਮ ਨਿਬੇੜ ਦਿੰਦੇ ਹਾਂ, ਸਾਜਰੇ ਵਿਹਲੇ ਹੋ ਜਾਂਦੇ ਹਾਂ। ਚਲੋ ਜੀ, ਫਿਰ ਇਹ ਦੁੱਧ ਪਾਉਣੇ ਆਉਂਦੇ ਨੇ, 6, 6:30 ਵਜੇ ਪਾ ਆਉਂਦੇ ਨੇ, ਮੈਂ ਆਪਣੇ ਕੰਮ ਲੱਗ ਜਾਂਦੀ ਹਾਂ। ਜਿਹੜੇ ਨੇ ਜਾਣਾ ਹੁੰਦਾ, ਅੱਜ ਬੇਟਾ ਨਹੀਂ ਗਿਆ, ਅੱਜ ਇਹ ਗਏ ਨੇ ਸਰਦਾਰ ਸਾਹਿਬ। ਤੇ ਲੋ ਜੀ, ਸਰਦਾਰ ਸਾਹਿਬ ਗਏ ਨੇ ਦੁੱਧ ਪਾਉਣ, ਆਪਾਂ ਨੇ ਕੰਮ ਨਿਬੇੜਤਾ ਵਿਹਲੇ। ਹੁਣ ਮਾਂਜਦਾ ਭਾਂਡੇ ਮੈਂ, ਕੰਸ ਸਾਫ਼ ਕਰਦਾ। ਇਹ ਦੁੱਧ ਵਾਲੇ ਸੀਗੇ ਜੱਗ, ਇਹਦੇ ਵਿੱਚ ਪਾ ਦੂੰ ਮਿੱਠਾ ਦੁੱਧ ਦਾ ਕਰਕੇ ਤੇ ਨਾਲੇ ਦਹੀਂ ਜਮਾ ਦੇਣੀ ਆ। ਤੇ ਲੋ ਜੀ ਵਾਹਿਗੁਰੂ ਜੀ, ਕੰਮ ਨਿਬੜ ਗਿਆ ਆਪਣਾ, ਵਿਹਲੇ। ਹਵਾ ਬਹੁਤ ਚੱਲਦੀ ਆ ਹੁਣ 2-3 ਦਿਨ ਦੀ, ਪਰ ਆਉਂਦੀ ਆ ਗਰਮ ਹਵਾ ਤੱਤੀ। ਤੇ ਲੋ ਜੀ ਵਾਹਿਗੁਰੂ ਜੀ, ਕੰਮ ਨਿਬੜਿਆ ਵਿਹਲੇ। ਤੇ ਲੋ ਜੀ, ਸਫਾਈ ਕਰ ਦਈਏ ਕੰਸ ਨੂੰ, ਚਿਮਟੇ ਚੁਮਟੇ ਉੱਪਰ ਮਾਂਜ ਕੇ ਧਰਦਾ। ਮੈਂ ਭਾਂਡੇ ਮਾਂਜਣ ਲੱਗ ਗਈ ਸੀਗੀ ਇੱਧਰ। ਇੱਧਰ ਵੀਡੀਓ ਫੋਨ ਤਾਂ ਧਰਿਆ ਵਾ ਤੀ, ਪਤਾ ਹੀ ਨਹੀਂ ਲੱਗਿਆ। ਇੱਧਰ ਦੁੱਧ ਧਰਿਆ ਵਾ ਨਾਲੇ ਮੇਰਾ, ਨਾਲੇ ਨਿਗਾਹ ਰੱਖਦੀ ਹਾਂ। ਤੇ ਲੋ ਜੀ, ਨਾਲੇ ਇੱਕ ਦੋ ਭਾਂਡੇ ਧੋ ਤੇ ਸਮਾਰ ਤੇ, ਤੇ ਇਹ ਦੁੱਧ ਪਾ ਲੂੰ ਵਿੱਚ, ਫਿਰ ਮੈਂ ਦਹੀਂ 'ਚ ਜਮਾਊਂਗੀ ਜਿਹੜਾ ਥੋੜ੍ਹਾ ਜਿਹਾ ਕੱਚਾ ਪਾ ਦੂੰਗੀ, ਫਿਰ ਦਹੀਂ ਵਧੀਆ ਜੰਮ ਜਾਂਦਾ। ਹੁਣ ਮਿੱਠਾ ਪਾ ਲਾਂ ਮੈਂ ਜੱਗ 'ਚ, ਜੱਗ 'ਚ ਮਿੱਠਾ ਪਾ ਕੇ ਸ਼ੱਕਰ ਪਾ ਕੇ ਘੋਲ ਦੂੰਗੀ।
ਤੇ ਲੋ ਜੀ ਵਾਹਿਗੁਰੂ ਜੀ, ਦੁੱਧ ਗਰਮ ਕਰਕੇ ਫਿਰ ਵਿਹਲੇ, ਫਿਰ ਰੋਟੀ ਲੈ ਜੂੰਗੀ ਕਮਰੇ 'ਚ, ਉੱਥੇ ਬਹਿ ਕੇ ਖਾ ਲੈਣਗੇ ਜਿਹੜੇ ਖਾਣੀ ਹੋਊਗੀ। ਤੇ ਦੁੱਧ ਧਰ ਲੂੰਗੀ, ਇੰਨੇ ਪਾਣੀ ਧਰ ਲੂੰਗੀ, ਰੋਟੀ ਫੇਰ ਲੈ ਜੂੰਗੀ ਚੱਕ ਕੇ, ਦਾਲ ਫੇਰ ਲੈ ਜੂੰਗੀ ਜਦੇ ਪਾ ਕੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਆਹ ਤੋੜ।